ਇਹ ਮੰਦਭਾਗਾ ਇਨਸੀਡੈਂਟ ਹੋਇਆ ਜਿੱਥੇ ਹਜ਼ਾਰਾਂ ਏਕੜ ਦਾ ਨੁਕਸਾਨ ਤਾਂ ਹੋਇਆ ਹੀ ਹੈ ਫਸਲਾਂ ਦਾ, ਲੇਕਿਨ ਇੱਕ ਸਤਾਰਾਂ ਸਾਲਾ ਨੌਜਵਾਨ ਦੀ ਵੀ ਮ੍ਰਿਤੂ ਹੋ ਗਈ ਹੈ। ਪੂਰੀ ਜਾਣਕਾਰੀ ਦਿਓ ਜੀ, ਇਨਸੀਡੈਂਟ ਕਿਸ ਤਰ੍ਹਾਂ ਵਾਪਰਿਆ?
ਸਤਾਰਾਂ ਕੁ ਸਾਲ ਦਾ, ਪੰਦਰਾਂ ਸਤਾਰਾਂ ਸਾਲ ਦੀ ਉਮਰ ਆ ਮੁੰਡਾ, ਨੌਵੀਂ ਚ ਪੜ੍ਹਦਾ ਸੀ, ਨੌਵੀਂ ਕਲਾਸ ਦਾ ਵਿਦਿਆਰਥੀ ਸੀ।
ਠੀਕ ਹੈ ਜੀ।
ਤੇ ਗਰੀਬ ਤਬਕੇ ਨਾਲ ਸੰਬੰਧ ਰੱਖਦਾ ਸੀਗਾ, ਜੀਰੇ ਸ਼ਹਿਰ ਦਾ ਲੜਕਾ ਸੀਗਾ, ਉਹਦੀ ਡੈਥ ਹੋਈ ਆ।
ਠੀਕ ਹੈ ਜੀ।
ਤੇ ਦੂਜਾ ਉਸਦਾ ਸਾਥੀ ਜਿਹੜਾ ਉਹ ਪੀਜੀਆਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਦਾਖਲ ਹੈ, ਉਹਦੀ ਵੀ ਸਥਿਤੀ ਹੈ ਜਿਹੜੀ ਬਹੁਤ ਹੀ ਨਾਜ਼ੁਕ ਬਣੀ ਹੋਈ ਆ।
ਜੀ।
ਪਚਾਸੀ ਪਰਸੈਂਟ ਉਹਦੀ ਬਾਡੀ ਪੂਰੀ ਹੀ ਮੱਚ ਚੁੱਕੀ ਆ। ਇਹ ਸਰਕਾਰ, ਮੁੱਖ ਮੰਤਰੀ ਸਾਹਿਬ ਜਦੋਂ ਕੇਜਰੀਵਾਲ ਦੇ ਮਾੜੀ ਤੇ ਵੀ ਚੂਹੀ ਵੱਢੀ ਜਾਵੇ ਤੇ ਮਿੰਟੋ ਮਿੰਟੀ ਟਵੀਟ ਕਰਦੇ ਨੇ, ਲਾਈਵ ਕਰਦੇ ਨੇ, ਬਿਆਨਬਾਜ਼ੀ ਕਰਦੇ ਨੇ, ਡਰਾਮੇ ਕਰਦੇ ਨੇ। ਤੇ ਅੱਜ ਉਹੀ ਭਗਵੰਤ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ, ਚਲੋ ਉਹਨਾਂ ਦੇ ਅਹੁਦੇ ਦੀ ਅਸੀਂ ਰਿਸਪੈਕਟ ਕਰਦੇ ਆ, ਇੱਕ ਵੀ ਬਿਆਨ ਇੱਕ ਵੀ ਬਿਆਨ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਕਹਿਰ ਮਚਾਇਆ ਅੱਗ ਨੇ, ਜਿਹੜੇ ਨੌਜਵਾਨ ਦੀ ਡੈਥ ਹੋਈ ਆ, ਨੌਜਵਾਨ ਦੀ ਬੱਚਾ, ਮਾਈਨਰ ਬੱਚਾ ਜੀ, ਪੰਦਰਾਂ ਕੁ ਸਾਲਾਂ ਦਾ ਬੱਚੇ ਦੀ ਡੈਥ ਹੋਈ ਆ, ਪਚਾਸੀ ਪਰਸੈਂਟ ਤੱਕ ਜਲ ਚੁੱਕਿਆ, ਇੱਕ ਵੀ ਬਿਆਨ ਭਗਵੰਤ ਮਾਨ ਦਾ ਨਹੀਂ ਹੈਗਾ ਜੀ। ਮੁੱਖ ਮੰਤਰੀ ਸਾਹਿਬ ਸਟੇ ਇਹ ਸਟੇਜ ਬਹੁਤ ਵਧੀਆ ਚਲਾਉਂਦੇ ਨੇ ਬਹੁਤ ਵਧੀਆ ਸਟੇਜ ਚਲਾਈ ਮੁੱਖ ਮੰਤਰੀ ਨੇ, ਪਰ ਉਹਨਾਂ ਨੂੰ ਸਟੇਟ ਬਿਲਕੁਲ ਨਹੀਂ ਚਲਾਉਣੀ ਆਉਂਦੀ।
ਜੀ, ਜੀ ਜੀ।
ਸਟੇਟ ਦੇ ਉਹ ਬਿਲਕੁਲ ਨਹੀਂ ਕਾਬਲ ਹੈਗੇ, ਮੁੱਖ ਮੰਤਰੀ ਦੀ ਸੀਟ ਦੇ ਬਿਲਕੁਲ ਨਹੀਂ ਕਾਬਲ ਹੈਗੇ। ਉਹ ਮੁੱਖ ਮੰਤਰੀ ਨੂੰ ਹੁਣ ਪਹਿਲਾਂ ਸਟੇਜ ਤੋਂ ਲਾ ਕੇ ਸਟੇਟ ਤੇ ਚੜਾਇਆ, ਹੁਣ ਸਟੇਟ ਤੋਂ ਲਾ ਕੇ ਫੇਰ ਸਟੇਜ ਤੇ ਚੜਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਦੱਸਦੇ ਤੁਹਾਨੂੰ ਫਿਰੋਜ਼ਪੁਰ ਦੇ ਏਰੀਆ ਦੇ ਵਿੱਚ ਨੀਲਵਾਲਾ ਵਿਲੇਜ ਜੋ ਜੀਰੇ ਦੇ ਵਿੱਚ ਪੈਂਦਾ ਹੈ, ਉੱਥੇ ਹਜ਼ਾਰਾਂ ਏਕੜ ਫਸਲ ਸੜ ਗਈ ਹੈ। ਦੱਸਿਆ ਜਾ ਰਿਹਾ ਕਿ ਜੋ ਬਿਜਲੀ ਦੀਆਂ ਤਾਰਾਂ ਜਾਂਦੀਆਂ ਨੇ ਉਹ ਡਿੱਗ ਗਈਆਂ ਸਨ ਅਤੇ ਉਸ ਤੋਂ ਬਾਅਦ ਇੱਕ ਭਿਆਨਕ ਅੱਗ ਲੈਂਦੀ ਹੈ ਤੇ ਕਈ ਹਜ਼ਾਰਾਂ ਜੋ ਏਕੜ ਫਸਲ ਸੜ ਚੁੱਕੀ ਹੈ। ਸਰਕਾਰੀ ਅੰਕੜਿਆਂ ਦੇ ਮੁਤਾਬਕ ਲਗਭਗ ਦੋ ਹਜ਼ਾਰ ਏਕੜ ਦੇ ਕਰੀਬ ਦੀ ਫਸਲ ਦਾ ਨੁਕਸਾਨ ਹੋਇਆ, ਲੇਕਿਨ ਹੱਲੇ ਵੀ ਜੋ ਨੁਕਸਾਨ ਦੀ ਜੋ ਵੈਰੀਫਿਕੇਸ਼ਨ ਚੱਲਦੀ ਆ ਰਹੀ ਹੈ। ਲੇਕਿਨ ਉੱਥੇ ਹੀ ਤੁਹਾਨੂੰ ਦੱਸ ਦੇਣ, ਜਿੱਥੇ ਫਸਲੀ ਨੁਕਸਾਨ ਤਾਂ ਹੋਇਆ ਹੀ ਹੈ, ਉੱਥੇ ਇੱਕ ਸਤਾਰਾਂ ਸਾਲ ਦੇ ਨੌਜਵਾਨ ਦੀ ਵੀ ਜੋ ਮੌਤ ਹੋ ਚੁੱਕੀ ਹੈ ਅਤੇ ਇੱਕ ਜੋ ਨੌਜਵਾਨ ਆ ਬਹੁਤ ਜ਼ਿਆਦਾ ਸੀਰੀਅਸ ਵੀ ਦੱਸਿਆ ਜਾ ਰਿਹਾ, ਉਸ ਦਾ ਇਲਾਜ ਜੋ ਪੀਜੀਆਈ ਦੇ ਵਿੱਚ ਚੱਲਦਾ ਹੈ। ਤੋ ਉੱਥੇ ਦੂਜੇ ਪਾਸੇ ਪਿੰਡਾਂ ਵਾਲਿਆਂ ਵੱਲੋਂ ਵੀ ਜੋ ਇੱਕ ਪ੍ਰੋਟੈਸਟ ਕੀਤਾ ਗਿਆ, ਦੱਸਿਆ ਜਾ ਰਿਹਾ ਕਿ ਜੋ ਉੱਥੇ ਦੀ ਐਡਮਿਨਿਸਟ੍ਰੇਸ਼ਨ ਜਦੋਂ ਅੱਗ ਭਿਆਨਕ ਲੱਗਦੀ ਹੈ ਤਾਂ ਉਹਨਾਂ ਵੱਲੋਂ ਵੀ ਕੋਈ ਜ਼ਿਆਦਾ ਹਰਕਤ ਤੇਜ਼ ਕੀਤੀ ਨਹੀਂ ਗਈ ਅਤੇ ਜੋ ਅੱਗ ਬੁਝਾਉਣ ਲਈ ਵਾਹਨ ਆਉਣੇ ਸਨ ਉਹ ਵੀ ਕਾਫੀ ਦੇਰ ਬਾਅਦ ਆਏ ਆ। ਤਾਂ ਉਸ ਦੇ ਸਬੰਧ ਵਿੱਚ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਜੋ ਪਿਛਲੇ ਸਮੇਂ ਦੇ ਵਿੱਚ ਵੀ ਕਾਫੀ ਜੋ ਅੱਗਾਂ ਲੱਗਦੀਆਂ ਆ ਰਹੀਆਂ, ਲੇਕਿਨ ਫਿਰ ਵੀ ਸਰਕਾਰ ਵੱਲੋਂ ਕੋਈ ਇੱਕ ਐਕਸ਼ਨ ਲਿਆ ਨਹੀਂ ਜਾਂਦਾ, ਕਿਉਂਕਿ ਇੱਕ ਸਰਕਾਰੀ ਡਾਟੇ ਦੇ ਅਨੁਸਾਰ ਹੀ ਪਿਛਲੇ ਦਸ ਸਾਲਾਂ ਦੇ ਵਿੱਚ ਚਾਰ ਸੌ ਪਚਵੰਜਾ ਜੋ ਅੱਗਾਂ ਪੰਜਾਬ ਦੇ ਵਿੱਚ ਲੱਗੀਆਂ ਨੇ ਅਤੇ ਲਗਭਗ ਤੇਈ ਹਜ਼ਾਰ ਏਕੜ ਦੀ ਫਸਲ ਦਾ ਨੁਕਸਾਨ ਹੋ ਚੁੱਕਾ ਹੈ। ਤੋ ਇਸ ਦੇ ਸਬੰਧ ਵਿੱਚ ਜੋ ਜੀਰੇ ਦੇ ਵਿੱਚ ਅੱਗ ਲੱਗੀ ਹੈ ਉਹਦੇ ਲਈ ਜਬ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਰੋਮਨ ਸਿੰਘ ਬਰਾੜ ਨੌਜਵਾਨ ਆਗੂ ਜੁੜੇ ਹੋਏ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਰਾੜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਾਈ ਜੀ, ਤੁਸੀਂ ਸਾਡੀ ਆਵਾਜ਼ ਬਣ ਕੇ ਆਏ ਹੋ ਤੇ ਪੂਰੇ ਵਰਲਡ ਦੇ ਵਿੱਚ ਸਾਡੀ ਆਵਾਜ਼ ਲੈ ਕੇ ਜਾ ਰਹੇ ਹੋ, ਧੰਨਵਾਦ ਜੀ।
ਜੀ, ਪਤਾ ਲੱਗਿਆ ਕਿ ਇੱਕ ਬੜਾ ਹੀ ਇਹ ਮੰਦਭਾਗਾ ਇਨਸੀਡੈਂਟ ਹੋਇਆ ਜਿੱਥੇ ਹਜ਼ਾਰਾਂ ਏਕੜ ਦਾ ਨੁਕਸਾਨ ਤਾਂ ਹੋਇਆ ਹੀ ਹੈ ਫਸਲਾਂ ਦਾ, ਲੇਕਿਨ ਇੱਕ ਸਤਾਰਾਂ ਸਾਲਾ ਨੌਜਵਾਨ ਦੀ ਵੀ ਮ੍ਰਿਤੂ ਹੋ ਗਈ ਹੈ। ਪੂਰੀ ਜਾਣਕਾਰੀ ਦਿਓ ਜੀ, ਇਨਸੀਡੈਂਟ ਕਿਸ ਤਰ੍ਹਾਂ ਵਾਪਰਿਆ ਤੇ ਕੀ ਰਿਹਾ ਜੀ?
ਬਾਈ ਜੀ, ਗੱਲ ਜਿਹੜੀ ਹੋਈ ਆ ਇਹ ਪਰਸੋਂ ਦੀ ਹੋਈ ਆ, ਦੁਪਹਿਰ ਘੱਟੋ ਘੱਟ ਵੀ ਬਾਰਾਂ ਇੱਕ ਵਜੇ ਦੇ ਕਰੀਬ।
ਜੀ, ਠੀਕ ਹੈ ਜੀ।
ਇਹ ਸਾਡਾ ਪਿੰਡ ਹੈਗਾ ਜੀ, ਮੇਰਾ ਪਿੰਡ ਮਈਆਂ ਵਾਲਾ ਕਲਾਂ ਤੇ ਸਾਡਾ ਜਿਹੜਾ ਇਲਾਕਾ ਉਹ ਜੀਰਾ ਇਲਾਕਾ ਤੇ ਤਲਵੰਡੀ ਤੇ ਜੀਰੇ ਦੇ ਇਲਾਕੇ ਦੇ ਵਿਚਾਲੇ ਸਾਡੇ ਪਿੰਡ ਆ ਜਾਂਦੇ, ਜ਼ਿਲ੍ਹਾ ਸਾਡਾ ਫਿਰੋਜ਼ਪੁਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤਲਵੰਡੀ ਭਾਈ ਦੇ ਵੱਲੋਂ ਸਾਧੂ ਵਾਲਾ ਪਿੰਡ ਹੈ ਜੀ, ਸਾਧੂ ਵਾਲੇ ਪਿੰਡ ਤੋਂ ਅੱਗ ਲੱਗਦੀ ਆ ਤੇ ਅੱਗ ਦਾ ਭਿਆਨਕ ਦ੍ਰਿਸ਼ ਏਦਾਂ ਕੁ ਹੁੰਦਾ ਵੀ ਪੂਰਾ ਅੱਗ ਤਾਂਡਵ ਖੇਡਦੀ ਆ ਤੇ ਅੱਗ ਦੇ ਵੀ ਏਦਾਂ ਵਾਵਰੋਲੀ ਬਣ ਬਣ ਕੇ ਖੇਤਾਂ ਦੇ ਵਿੱਚ ਲੰਘਦੀ ਹੋਈ ਸੋਢੀ ਵਾਲੇ ਪਹੁੰਚਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਸੋਢੀ ਵਾਲੇ ਪਿੰਡ ਦੇ ਵਿੱਚ ਬਈ ਚਾਰ ਚੁਫੇਰੇ ਮਤਲਬ ਅੱਗ ਨੇ ਜਦੋਂ ਘੇਰਾ ਪਾ ਲਿਆ ਤੇ ਅਸੀਂ ਸਾਨੂੰ ਪਤਾ ਲੱਗਾ ਵੀ ਅੱਗ ਲੱਗੀ ਆ ਤੇ ਅਸੀਂ ਪਿੰਡਾਂ 'ਚ ਆਵਾਜ਼ਾਂ ਦਵਾ ਕੇ ਤੇ ਨੌਜਵਾਨ ਇਕੱਠੇ ਕਰਕੇ, ਲੋਕਾਂ ਨੂੰ ਇਕੱਠੇ ਕਰਕੇ ਅਸੀਂ ਜਦੋਂ ਪੁੱਜੇ ਤੇ ਅੱਗ ਬਹੁਤ ਜ਼ਿਆਦਾ ਭਿਆਨਕ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਈ ਜੀ, ਜਿਹਦੇ ਵਿੱਚ ਇੱਕ ਨੌਜਵਾਨ ਦੀ ਸਤਾਰਾਂ ਕੁ ਸਾਲ ਦਾ, ਪੰਦਰਾਂ ਸਤਾਰਾਂ ਸਾਲ ਦੀ ਉਮਰ ਆ, ਮੁੰਡਾ ਨੌਵੀਂ 'ਚ ਪੜ੍ਹਦਾ ਸੀ, ਨੌਵੀਂ ਕਲਾਸ ਦਾ ਵਿਦਿਆਰਥੀ ਸੀ ਤੇ ਗਰੀਬ ਤਬਕੇ ਨਾਲ ਸੰਬੰਧ ਰੱਖਦਾ ਸੀਗਾ, ਜੀਰੇ ਸ਼ਹਿਰ ਦਾ ਲੜਕਾ ਸੀਗਾ, ਉਹਦੀ ਡੈਥ ਹੋ ਗਈ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਜਾ ਉਸਦਾ ਸਾਥੀ ਜਿਹੜਾ ਉਹ ਪੀਜੀਆਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਦਾਖਲ ਹੈ, ਉਹਦੀ ਵੀ ਸਥਿਤੀ ਹੈ ਜਿਹੜੀ ਬਹੁਤ ਹੀ ਨਾਜ਼ੁਕ ਬਣੀ ਹੋਈ ਆ, ਪਚਾਸੀ ਪਰਸੈਂਟ ਉਹਦੀ ਬਾਡੀ ਪੂਰੀ ਹੀ ਮੱਚ ਚੁੱਕੀ ਆ।
ਜੀ। ਠੀਕ ਹੈ ਜੀ।
ਤੇ ਦੋ ਸਾਡੇ ਜਿਹੜੇ ਕਿਸਾਨ ਨੇ ਜੀ, ਕਿਸਾਨ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਹੋਏ, ਲੋਕਾਂ ਨੂੰ ਅਵੇਅਰ ਕਰਦੇ ਹੋਏ ਉਹ ਝੁਲਸ ਗਏ ਆ, ਉਹ ਰੱਬ ਦੀ ਕਿਰਪਾ ਨਾਲ ਠੀਕ ਨੇ, ਉਹਨਾਂ ਦੀਆਂ ਲੱਤਾਂ ਬਾਹਾਂ ਫੁੱਲ ਝੁਲਸ ਚੁੱਕੀਆਂ, ਉਹ ਮਤਲਬ ਜਿਹੜੇ ਇਲਾਜ ਘਰੇ ਹੀ ਆ ਜੀ, ਉਹ ਬੈੱਡ ਰੈਸਟ ਤੇ ਆ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਇਹ ਸੋਢੀ ਵਾਲੇ ਤੋਂ ਅੱਗ ਲੈ ਕੇ ਬਈ ਧੰਨਾ ਸ਼ਹੀਦ ਆ, ਸੋਢੀ ਵਾਲਾ, ਮਈਆਂ ਵਾਲਾ ਕਲਾਂ, ਰਟੌਲ ਰੋਹੀ ਆ, ਜਿੱਦਾਂ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਇਹ ਅੱਗ ਘੱਟੋ ਘੱਟ ਵੀ ਸਾਡੇ ਅੱਠ ਦਸ ਕਿਲੋਮੀਟਰ ਦੇ ਵਿੱਚ ਅੱਗ ਫੈਲੀ ਆ ਤੇ ਘੱਟੋ ਘੱਟ ਵੀ ਜਿਹੜਾ ਸਾਡਾ ਜਿਹੜਾ ਨੁਕਸਾਨ ਹੋਇਆ ਉਹ ਦੋ ਤੋਂ ਤਿੰਨ ਹਜ਼ਾਰ ਕਿੱਲੇ ਦਾ ਜੀ।
ਜੀ। ਜੀ। ਠੀਕ ਹੈ ਜੀ।
ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਜੀ, ਬਹੁਤ ਹੀ ਅਫਸੋਸ ਨਾਲ, ਕੋਈ ਵੀ ਸਰਕਾਰ ਦਾ ਨੁਮਾਇੰਦਾ ਅੱਜ ਤੀਜਾ ਦਿਨ ਹੋ ਗਿਆ ਜੀ ਤੇ ਸਾਡੇ ਪਿੰਡਾਂ ਦੇ ਵਿੱਚ ਨਹੀਂ ਪਹੁੰਚਿਆ ਜੀ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਰਕਾਰ ਮੁੱਖ ਮੰਤਰੀ ਸਾਹਿਬ ਜਦੋਂ ਕੇਜਰੀਵਾਲ ਤੇ ਮਾੜੀ ਕੁ ਵੀ ਚੂੰਢੀ ਵੱਢੀ ਜਾਵੇ ਤੇ ਮਿੰਟੋ ਮਿੰਟੀ ਟਵੀਟ ਕਰਦੇ ਨੇ, ਲਾਈਵ ਕਰਦੇ ਨੇ, ਬਿਆਨਬਾਜ਼ੀ ਕਰਦੇ ਨੇ, ਡਰਾਮੇ ਕਰਦੇ ਨੇ।
ਜੀ। ਜੀ।
ਤੇ ਅੱਜ ਉਹੀ ਭਗਵੰਤ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ, ਚਲੋ ਉਹਨਾਂ ਦੇ ਅਹੁਦੇ ਦੀ ਅਸੀਂ ਰਿਸਪੈਕਟ ਕਰਦੇ ਹਾਂ, ਇੱਕ ਵੀ ਬਿਆਨ ਇੱਕ ਵੀ ਬਿਆਨ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਕਹਿਰ ਮਚਾਇਆ ਅੱਗ ਨੇ, ਜਿਹੜੇ ਨੌਜਵਾਨ ਦੀ ਡੈਥ ਹੋਈ ਆ, ਨੌਜਵਾਨ ਕੀ ਬੱਚਾ, ਮਾਈਨਰ ਬੱਚਾ ਜੀ, ਪੰਦਰਾਂ ਕੁ ਸਾਲਾਂ ਦਾ ਬੱਚੇ ਦੀ ਡੈਥ ਹੋਈ ਆ, ਇੱਕ ਪਚਾਸੀ ਪਰਸੈਂਟ ਤੱਕ ਜਲ ਚੁੱਕਿਆ।
ਜੀ। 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 ਜੀ।
ਇੱਕ ਵੀ ਬਿਆਨ ਭਗਵੰਤ ਮਾਨ ਦਾ ਨਹੀਂ ਹੈਗਾ ਜੀ, ਇੱਕ ਵੀ ਬਿਆਨ ਕੁਲਤਾਰ ਸੰਧਵਾਂ ਦਾ ਨਹੀਂ ਹੈਗਾ, ਇੱਕ ਵੀ ਬਿਆਨ ਇਹਨਾਂ ਦੇ ਮੰਤਰੀਆਂ ਦਾ ਹੈ ਨਹੀਂ, ਇਹਨਾਂ ਦਾ ਇੱਕ ਵੀ ਬਿਆਨ ਸਾਡੇ ਹਲਕਾ ਵਿਧਾਇਕ ਦਾ ਹੈ ਨਹੀਂਗਾ।
ਜੀ। ਜੀ। ਜੀ।
ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦੇ ਵਾਸੀ ਨਹੀਂ ਗੇ?
ਜੀ।
ਅਸੀਂ ਕਹੇ ਅਸੀਂ ਅਸੀਂ ਵੀ ਇਸ ਪੰਜਾਬ ਦੇ ਰਹਿਣ ਵਾਲੇ ਹਾਂ, ਕਿਉਂ ਸਾਡੇ ਕਿਉਂ ਨਹੀਂ ਸਾਰ ਲਈ ਜਾਂਦੀ?
ਜੀ।
ਇਹੀ ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਵੀਡੀਓ ਭੇਜ ਸਕਦਾ ਜੀ, ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਇਹ ਐਮਪੀ ਸਾਹਿਬ ਹੁੰਦੇ ਸੀ ਤੇ ਲੋਕਾਂ ਦੇ ਅੱਗਾਂ ਬੁਝਾਉਂਦੇ ਫਿਰਦੇ ਹੁੰਦੇ ਸੀਗੇ, ਉਦੋਂ ਉਦੋਂ ਉਹ ਡਰਾਮੇ ਕਰਦੇ ਹੁੰਦੇ ਸੀਗੇ।
ਜੀ। ਜੀ।
ਅੱਜ ਸਾਡੇ ਪਿੰਡਾਂ ਦੇ ਵਿੱਚ ਅੱਗਾਂ ਲੱਗੀਆਂ, ਅੱਜ ਮੁੱਖ ਮੰਤਰੀ ਸਾਹਿਬ ਛੱਡੋ, ਇਹਨਾਂ ਦਾ ਕੋਈ ਵੀ ਵਿਧਾਇਕ, ਕੋਈ ਵੀ ਮੰਤਰੀ, ਕੋਈ ਵੀ ਇੱਥੇ ਪਹੁੰਚਿਆ ਨਹੀਂ ਹੈਗਾ।
ਜੀ। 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 ਤੇ ਬਰਾੜ ਜੀ, ਐਡਮਿਨਿਸਟ੍ਰੇਸ਼ਨ ਦਾ ਕੀ ਰਿਹਾ ਜੀ ਜਦੋਂ, ਕਿਉਂਕਿ ਅੱਗ ਪਹਿਲਾਂ ਵੀ ਇਹ ਇਲਜ਼ਾਮ ਲੱਗ ਰਹੇ ਸੀ ਕਿ ਜਦੋਂ ਅੱਗ ਲੱਗੀ ਆ ਉਦੋਂ ਵੀ ਜੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬਹੁਤ ਲੇਟ ਆਈਆਂ, ਤੇ ਤੁਸੀਂ ਦੂਜੇ ਪਾਸੇ ਕਹਿ ਰਹੇ ਜੋ ਮੁਆਵਜ਼ੇ ਸੰਬੰਧੀ, ਉਹਦੇ ਸੰਬੰਧੀ ਵੀ ਕੋਈ ਹੁਣ ਐਕਸ਼ਨ ਕਾਰਵਾਈ ਕੋਈ ਕਰ ਰਹੇ ਆ ਜੀ ਐਡਮਿਨਿਸਟ੍ਰੇਸ਼ਨ?
ਬਾਈ ਜੀ, ਪਹਿਲਾਂ ਤਾਂ ਅਸੀਂ ਜਿਹੜੇ ਘਰਾਂ ਦਾ ਨੁਕਸਾਨ ਹੋਏ ਆ, ਤਿੰਨ ਦਿਨ ਹੋ ਗਏ ਸਾਨੂੰ ਲੱਗੇ ਲੱਗੇ ਹੋਇਆਂ ਨੂੰ, ਤਿੰਨ ਦਿਨ ਹੋ ਗਏ ਆ ਜੀ।
ਜੀ।
ਅਸੀਂ ਲੋਕਾਂ ਦੇ ਘਰਾਂ ਵਿੱਚ ਜਾ ਰਹੇ ਆ, ਉਹਨਾਂ ਦੀ ਆਵਾਜ਼ ਬੁਲੰਦ ਕਰ ਰਹੇ ਆ, ਲੋਕਾਂ ਨੂੰ ਹੌਸਲਾ ਦੇ ਰਹੇ ਆ, ਜਿਨ੍ਹਾਂ ਦੀ ਕਣਕ ਮੱਚੀ ਆ, ਜਿਨ੍ਹਾਂ ਦੇ ਨਾੜ ਮੱਚੇ ਆ, ਜਿਨ੍ਹਾਂ ਦੇ ਵੀ।
ਜੀ। ਜੀ। ਜੀ।
ਅਸੀਂ ਤਿੰਨ ਦਿਨ ਤਾਂ ਬਈ ਸਾਨੂੰ ਇੱਧਰ ਹੀ ਰੁੱਝੇ ਹੋ ਗਏ ਆ, ਕਿਉਂਕਿ ਸਾਡਾ ਐਡਮਿਨਿਸਟ੍ਰੇਸ਼ਨ ਵਾਲੇ ਪਾਸੇ ਹਲੇ ਵਾਹ ਨਹੀਂ ਪਿਆ।
ਜੀ।
ਪਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਕਹਿਣਾ ਚਾਹੁੰਦੇ ਆ, ਐਡਮਿਨਿਸਟ੍ਰੇਸ਼ਨ ਨੇ ਕੋਈ ਵੀ ਰੋਲ, ਕੋਈ ਵੀ ਬਿਊਰੋਕਰੇਟ ਨੇ, ਕਿਸੇ ਨੇ ਕੋਈ ਰੋਲ ਨਹੀਂ ਨਿਭਾਇਆ ਜੀ।
ਜੀ। ਜੀ।
ਅੱਜ ਉਹ ਜਿਹੜੇ ਮੁੰਡੇ ਰਾਹਗੀਰ, ਜਿਹੜੇ ਉਹ ਜੀਰੇ ਦੇ ਮੱਚੇ ਸੀ ਨੌਜਵਾਨ, ਉਹਨਾਂ ਦਾ ਮੋਟਰਸਾਈਕਲ ਅੱਜ ਵੀ ਪਿੰਡ ਰਟੌਰ ਸੋਢੀ ਵਾਲੇ ਤੋਂ ਧੰਨੇ ਵਾਲੀ ਸੜਕ ਤੇ ਪਿਆ, ਜਿੱਥੇ ਉਹਨਾਂ ਦੀ ਡੈਥ ਹੋਈ ਸੀ।
ਜੀ।
ਤੇ ਅੱਜ ਵੀ ਕੋਈ ਵੀ ਪੁਲਿਸ ਅਧਿਕਾਰੀ, ਕੋਈ ਉਹਨਾਂ ਦੀ ਜਿਹੜੀ ਕੋਈ ਟੀਮ, ਕੋਈ ਜਾਂਚ ਕਰਦਾ ਟੀਮ, ਕੋਈ ਡੀਸੀ ਸਾਹਿਬ, ਕੋਈ ਐਸਡੀਐਮ, ਕੋਈ ਤਹਿਸੀਲਦਾਰ, ਕੋਈ ਨਹੀਂ ਪਹੁੰਚਿਆ, ਕੋਈ ਨਹੀਂ ਪਹੁੰਚਿਆ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਨੂੰ ਆਏ ਮਰੇ ਤਾਂ ਮਰੇ ਰਹਿਣ ਦੋ, ਸਾਡੇ ਕਿਹੜਾ ਸਾਨੂੰ ਤਾਂ ਮੈਨੂੰ ਲੱਗਦਾ ਜਾਨਵਰ ਹੀ ਸਮਝਦੇ ਆ ਇਹ।
ਜੀ। ਜੀ।
ਇਹ ਕੋਈ ਵੀ ਨਹੀਂ ਪਹੁੰਚਿਆ ਬਾਈ ਜੀ। ਸਾਨੂੰ ਅਸੀਂ ਕਿਸਾਨ ਜਥੇਬੰਦੀਆਂ ਵੀ ਆਪਦੇ ਨਿੱਜੀ ਤੌਰ ਤੇ ਵੋਟਾਂ ਦੇ ਕੇ ਲੋਕਾਂ ਦੀ ਮਦਦ ਵਾਸਤੇ ਕੰਮ ਕਰ ਰਹੇ ਹਾਂ।
ਜੀ। ਜੀ।
ਅਸੀਂ ਵੀ ਨਿੱਜੀ ਤੌਰ ਤੇ ਲੋਕਾਂ ਕੋਲੇ ਜਾ ਰਹੇ ਹਾਂ, ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਭਾਈ ਆਹ ਜਿਹੜੇ ਕਿਸਾਨਾਂ ਦੇ ਫਸਲਾਂ ਮੱਚੀਆਂ ਹਨਾ, ਇਹਨਾਂ ਦਾ ਸਾਥ ਦੇਈਏ।
ਜੀ। ਜੀ।
ਇੱਕ ਗੱਲ ਹੋਰ ਆ ਬਈ, ਮੈਨੂੰ ਗੱਲ ਯਾਦ ਆ ਗਈ, ਇਹਨਾਂ ਨੇ ਨਾ ਕਰਤਾਰ ਸਿੰਘ ਸੰਧਵਾਂ ਜੀ ਨੇ ਪਿੱਛੇ ਜਿਹੇ ਕੋਈ ਕਿਸਾਨ ਪ੍ਰੋਟੈਸਟ ਕਰ ਰਹੇ ਸੀਗੇ, ਇਹਨਾਂ ਨੇ ਬਿਆਨ ਦਿੱਤਾ ਸੀ ਇਹ ਤਾਂ ਵਿਹਲੜ ਲੋਕ ਆ।
ਜੀ। ਜੀ। ਜੀ।
ਪਰ ਅਸੀਂ ਸੰਧਵਾਂ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ, ਸੰਧਵਾਂ ਸਾਹਿਬ ਕੋਈ ਨਹੀਂ, ਦੋ ਹਜ਼ਾਰ ਸਤਾਈ ਆ ਗਿਆ, ਵਿਹਲੇ ਤੁਸੀਂ ਵੀ ਹੋਣ ਵਾਲੇ ਆ।
ਜੀ। ਜੀ।
ਬਾਈ ਗੁੱਸਾ ਆਉਂਦਾ, ਅਸੀਂ ਦੋ ਹਜ਼ਾਰ ਤੇਰਾਂ ਦੇ ਲੱਗੇ ਹੋਏ ਆ, ਘਰਾਂ ਚੋਂ ਰੋਟੀਆਂ ਅਸੀਂ ਪੈਕ ਕਰਕੇ, ਚਾਰ ਰੱਖ ਕੇ, ਗੰਢਾਂ ਰੱਖ ਕੇ ਤੇ ਆਮ ਆਦਮੀ ਪਾਰਟੀ ਦੇ ਪਹੱਤਰ ਬਣ ਬਣ ਕੇ ਅਸੀਂ ਪਿੰਡਾਂ 'ਚ ਪ੍ਰਚਾਰ ਕੀਤਾ।
ਜੀ। ਜੀ।
ਤੇ ਪਰ ਅੱਜ ਸਾਡੇ ਨਾਲ ਦੂਜਾ ਚਾਂਸ ਹੋ ਗਿਆ। ਪਹਿਲਾ ਚਾਂਸ ਸੀਗਾ ਜੀ ਜੀਰਾ ਸ਼ਰਾਬ ਫੈਕਟਰੀ ਦਾ ਮੋਰਚਾ, ਤੁਸੀਂ ਸੁਣਿਆ ਹੋਣਾ, ਸਾਂਝਾ ਮੋਰਚਾ ਜੀਰਾ, ਉਹਦੇ ਵਿੱਚ ਵੀ ਅਸੀਂ ਸੇਵਾ ਕੀਤੀ ਆ ਬਾਈ ਜੀ।
ਜੀ। ਜੀ। ਜੀ। ਜੀ।
ਉਹਦੇ ਵਿੱਚ ਸਾਨੂੰ ਅੱਜ ਤਿੰਨ ਸਾਲ ਹੋ ਗਏ ਆ ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕੀਤੀ ਨੂੰ, ਅਸੀਂ ਬੰਦ ਕੀਤੀ ਆ, ਅੱਜ ਵੀ ਸਾਡਾ ਧਰਨਾ ਚੱਲ ਰਿਹਾ, ਪਰ ਸਰਕਾਰ ਨੇ ਉਹ ਫੈਕਟਰੀ ਹਲੇ ਤੱਕ ਰਿਟਰਨ ਦੇ ਵਿੱਚ ਬੰਦ ਨਹੀਂ ਕੀਤੀ ਗਈ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਗੱਲ ਟੌਪਿਕ ਤੇ ਆਉਣਾ।
ਬਿਲਕੁਲ, ਕਿਉਂਕਿ ਜੀ। ਜੀ।
ਤੇ ਦੂਜਾ ਸਾਡਾ ਦੂਜਾ ਸਾਡਾ ਇਹ ਆ ਜੀ, ਦੂਜਾ ਜਿਹੜਾ ਹੁਣ ਆਹ ਕਣਕ ਲੱਗੀ ਆ, ਤਿੰਨ ਹਜ਼ਾਰ ਕਿੱਲਾ ਮੱਚਿਆ, ਤਿੰਨ ਹਜ਼ਾਰ ਕਿੱਲਾ ਬਾਈ ਸਾਡੇ ਪੂਰੀ ਤਬਾਹੀ ਆ, ਬਰਬਾਦੀ ਆ, ਪਰ ਸਰਕਾਰ ਦਾ ਕੋਈ ਰੋਲ ਨਹੀਂ ਨਿਭਾਇਆ, ਕੋਈ ਪ੍ਰਸ਼ਾਸਨ ਨੇ, ਕੋਈ ਐਡਮਿਨਿਸਟ੍ਰੇਸ਼ਨ ਨੇ, ਕੋਈ ਬਿਊਰੋਕਰੇਟ ਹਾਲੇ ਤੱਕ ਨਹੀਂ ਆਇਆ।
ਜੀ ਜੀ ਬਿਲਕੁਲ ਬਿਲਕੁਲ ਬਰਾੜ ਜੀ, ਕਿਉਂਕਿ ਆਪਾਂ ਦੇਖ ਰਹੇ ਹਾਂ ਪਿਛਲੇ ਸਮੇਂ ਦੇ ਵਿੱਚ, ਇਹ ਅੱਜ ਦੀ ਗੱਲ ਨਹੀਂ, ਚਲੋ ਹੁਣ ਇੰਸੀਡੈਂਟ ਹੋਇਆ, ਲੇਕਿਨ ਦਸ ਸਾਲਾਂ ਦੇ ਵਿੱਚ ਵੀ ਬਹੁਤ ਸਾਰੇ ਇੱਦਾਂ ਦੇ ਇੰਸੀਡੈਂਟ ਹੋਏ ਨੇ, ਕਿਉਂਕਿ ਸਰਕਾਰੀ ਅੰਕੜਿਆਂ ਦੇ ਮੁਤਾਬਕ ਹੀ ਤੇਈ ਹਜ਼ਾਰ ਏਕੜ ਜੋ ਸੜੀ ਹੈ, ਚਾਰ ਸੌ ਪਚਵੰਜਾ ਜੋ ਅੱਗਾਂ ਪਿਛਲੇ ਦਸ ਸਾਲ ਦੇ ਵਿੱਚ ਲੱਗੀ ਹੈ, ਤੇ ਖਾਸ ਕਰਕੇ ਇਹ ਹੈ ਕਿ ਫਿਰੋਜ਼ਪੁਰ ਦੇ ਏਰੀਆ ਦੇ ਵਿੱਚ ਹੀ ਇਹ ਇੰਸੀਡੈਂਟ ਜ਼ਿਆਦਾ ਹੋਏ ਨੇ। ਲੇਕਿਨ ਫਿਰ ਵੀ ਦੇਖ ਰਹੇ ਹਾਂ ਪੰਜਾਬ ਸਰਕਾਰ ਵੱਲੋਂ ਇੱਦਾਂ ਦੇ ਕਿਉਂ ਨਹੀਂ ਸਟੈਪ ਲਏ ਜਾਂਦੇ ਕਿ ਜੋ ਅੱਗਾਂ ਲੱਗ ਰਹੀਆਂ ਨੇ ਉਹਨਾਂ ਤੇ ਕਾਬੂ ਪਾਇਆ ਜਾ ਸਕੇ, ਜਾਂ ਫਿਰ ਜਦੋਂ ਬਾਈ ਚਾਂਸ ਇੱਦਾਂ ਦਾ ਇੰਸੀਡੈਂਟ ਹੋ ਵੀ ਜਾਂਦਾ ਉਸ ਤੇ ਜਲਦ ਤੋਂ ਜਲਦ ਕਾਬੂ ਪਾ ਲਿਆ ਜਾਵੇ, ਕਿਉਂਕਿ ਹਰ ਵਾਰ ਜਦੋਂ ਅੱਗ ਲੱਗਦੀ ਹੈ ਹਜ਼ਾਰਾਂ ਏਕੜ ਦਾ ਨੁਕਸਾਨ ਹੋ ਜਾਂਦਾ ਹੈ।
ਬਾਈ ਜੀ ਇੱਕ ਗੱਲ ਆ ਜੀ, ਕਾਬੂ ਵੀ ਇਹ ਇਹਨਾਂ ਦੀ ਫਾਇਰ ਬ੍ਰਿਗੇਡ ਪੂਰੇ ਭੀੜੇ ਬਾਜ਼ਾਰ ਦੇ ਵਿੱਚ ਇਹਨਾਂ ਦੇ ਫਾਇਰ ਸਟੇਸ਼ਨ ਬਣੇ ਆ।
ਜੀ।
ਉੱਥੋਂ ਜਦੋਂ ਨੂੰ ਫਾਇਰ ਬ੍ਰਿਗੇਡ ਨਿਕਲਦੀ ਆ, ਇੱਕ ਅੱਧੀ ਫਾਇਰ ਬ੍ਰਿਗੇਡ ਹੁੰਦੀ ਆ, ਜਦੋਂ ਨੂੰ ਨਿਕਲਦੀ ਪਹਿਲਾਂ ਉਹ 'ਚ ਪਾਣੀ ਭਰਦੇ ਆ, ਕੋਈ ਹਵਾ ਪਾਣੀ ਚੈੱਕ ਕਰਦੇ ਆ, ਜਦੋਂ ਨੂੰ ਪੂਰੇ ਬਾਜ਼ਾਰ ਲੰਘ ਕੇ ਆਉਂਦੀ ਆ, ਜੀਰਾ ਬਾਜ਼ਾਰ 'ਚ ਆਉਂਦੀ ਘੱਟੋ ਘੱਟ ਡੇਢ ਕਿਲੋਮੀਟਰ ਦੋ ਕਿਲੋਮੀਟਰ ਲੰਮਾ, ਜਦੋਂ ਨੂੰ ਬਾਜ਼ਾਰ ਦੇ ਵਿੱਚੋਂ ਨਿਕਲਦੀ ਆ ਉਦੋਂ ਤਾਂ ਘੱਟੋ ਘੱਟ ਸੋਲਾਂ ਏਕੜ ਕਣਕ ਦਾ ਕਣਕ ਦਾ ਬਰੂਦ ਆ ਬਈ, ਉਦੋਂ ਇਹ ਅੱਗ ਲੱਗ ਚੁੱਕੀ ਹੁੰਦੀ ਆ, ਹਨਾ ਜੀ।
ਠੀਕ ਹੈ ਜੀ। ਜੀ।
ਦੂਜੀ ਗੱਲ, ਸਰਕਾਰ ਕੋਲੇ ਬਜਟ ਹੈਗਾ, ਹੁਣ ਸਰਕਾਰ ਨੇ ਆਰਡਰ ਦਿੱਤੇ ਆ, ਮਰਸਡੀ ਬੈਂਚ ਦਿੱਤੀਆਂ, ਮੈਨੂੰ ਪਤਾ ਲੱਗਾ ਵੀ ਇਹਨਾਂ ਨੇ ਕੋਈ ਆਂਦੇ ਸਾਨੂੰ ਬੱਸ ਦੀ ਬੈਂਚ ਗੱਡੀਆਂ ਚਾਹੀਦੀਆਂ, ਇਹਨਾਂ ਕੋਲੇ ਆ ਲੈਂਡ ਕਰੂਜ਼ਰ, ਇਹਨਾਂ ਕੋਲੇ ਗੱਡੀਆਂ, ਮਰਸਡੀ ਬੈਂਚ ਇਹ ਕਰੋੜਾਂ ਰੁਪਏ ਦੀ ਗੱਡੀ ਖਰੀਦ ਸਕਦੇ ਆ।
ਜੀ ਜੀ ਜੀ
ਕੀ ਇਹ ਦਸ ਲੱਖ ਦੀ ਇੱਕ ਪੰਜਾਂ ਪਿੰਡਾਂ ਨੂੰ ਇੱਕ ਫਾਇਰ ਬ੍ਰਿਗੇਡ ਨਹੀਂ ਦੇ ਸਕਦੇ ਜੀ?
ਜੀ ਬਿਲਕੁਲ
ਕੀ ਦਸ ਲੱਖ ਦੀ ਕੋਈ ਵੀਹ ਲੱਖ ਦੀ ਆਜੂ ਕੋਈ ਫਾਇਰ ਬ੍ਰਿਗੇਡ ਪੰਜਾਂ ਪਿੰਡਾਂ ਨੂੰ ਦਿੱਤੀ ਹੋਵੇ ਕਿ ਭਾਈ ਆ ਜਦੋਂ ਵੀ ਤੁਹਾਡੀ ਆਫਤ ਆਉਂਦੀ ਆ ਫਾਇਰ ਬ੍ਰਿਗੇਡ ਪੱਕੀ ਖੜੀ ਹੋਊਗੀ, ਇੱਕ ਐਂਬੂਲੈਂਸ ਨਾਲ ਖੜੀ ਹੋਵੇ।
ਜੀ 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 ਬਿਲਕੁਲ
ਸਰਕਾਰ ਦਾ ਧਿਆਨ ਨਹੀਂ। ਇਹ ਸਰਕਾਰ ਬਈ ਮੇਰੀ ਗੱਲ ਮੈਂ ਮੈਂ ਇੱਕ ਬੇਨਤੀ ਕਰਦਾ ਜੀ, ਮੁੱਖ ਮੰਤਰੀ ਸਾਹਿਬ ਇਹ ਇਹ ਸਟੇਜ ਬਹੁਤ ਵਧੀਆ ਚਲਾਉਂਦੇ ਨੇ, ਬਹੁਤ ਵਧੀਆ ਸਟੇਜ ਚਲਾਈ ਮੁੱਖ ਮੰਤਰੀ ਨੇ, ਪਰ ਉਹਨਾਂ ਨੂੰ ਸਟੇਟ ਬਿਲਕੁਲ ਨਹੀਂ ਚਲਾਉਣੀ ਆਉਂਦੀ।
ਜੀ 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 ਜੀ
ਸਟੇਟ ਦੇ ਉਹ ਬਿਲਕੁਲ ਨਹੀਂ ਕਾਬਲ ਹੈਗੇ, ਮੁੱਖ ਮੰਤਰੀ ਦੀ ਸੀਟ ਦੇ ਬਿਲਕੁਲ ਨਹੀਂ ਕਾਬਲ ਹੈਗੇ।
ਬਿਲਕੁਲ
ਉਹ ਮੁੱਖ ਮੰਤਰੀ ਨੂੰ ਹੁਣ ਪਹਿਲਾਂ ਸਟੇਜ ਤੋਂ ਲਾ ਕੇ ਸਟੇਟ ਤੇ ਚੜਾਇਆ, ਹੁਣ ਸਟੇਟ ਤੋਂ ਲਾ ਕੇ ਫੇਰ ਸਟੇਜ ਤੇ ਚੜਾਉਣਾ।
ਬਿਲ ਬਿਲਕੁਲ ਬਿਲਕੁਲ ਬਰਾੜ ਜੀ, ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ, ਕਿਉਂਕਿ ਜਿੱਥੇ ਇੰਨੇ ਇੰਸੀਡੈਂਟ ਹੋ ਰਹੇ ਨੇ ਸਰਕਾਰ ਨੂੰ ਵੀ ਥੋੜ੍ਹਾ ਸੰਜੀਦਗੀ ਦਿਖਾਉਣ ਦੀ ਲੋੜ ਹੈ, ਕਿਉਂਕਿ ਹਰ ਵਾਰੀ ਜੋ ਇੰਸੀਡੈਂਟ ਦੇ ਵਿੱਚ ਖਾਸ ਕਰਕੇ ਜੋ ਫਾਇਰਸ ਅੱਗ ਲੱਗਦੀਆਂ ਨੇ ਤੇ ਹਜ਼ਾਰਾਂ ਏਕੜ ਹੀ ਜੋ ਫਸਲਾਂ ਦਾ ਨੁਕਸਾਨ ਹੋ ਜਾਂਦਾ ਹੈ।
ਇਹ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਦੱਸਣਗੇ।
ਲੇਕਿਨ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਸਾਰੀ ਜਾਣਕਾਰੀ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਜਿਵੇਂ ਤੁਸੀਂ ਸੁਣਿਆ ਕਿ ਇਸ ਇੰਸੀਡੈਂਟ ਦੇ ਵਿੱਚ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਵਿੱਚ ਹੋਇਆ ਕਿ ਲਗਭਗ ਦੋ ਤੋਂ ਤਿੰਨ ਹਜ਼ਾਰ ਫਸਲ ਦਾ ਏਕੜ ਦਾ ਨੁਕਸਾਨ ਹੋਇਆ, ਲੇਕਿਨ ਹਰ ਸਾਲ ਹੀ ਜੋ ਕਹਿ ਲਓ ਇੱਧਰ ਇੰਸੀਡੈਂਟ ਵਾਪਰਦੇ ਰਹਿੰਦੇ ਨੇ, ਲੇਕਿਨ ਫੇਰ ਵੀ ਸਰਕਾਰ ਵੱਲੋਂ ਕੋਈ ਸੰਜੀਦਗੀ ਨਹੀਂ ਦਿਖਾਈ ਜਾ ਰਹੀ, ਕੋਈ ਵੀ ਇੱਦਾਂ ਦਾ ਸਟੈਪ ਨਹੀਂ ਲਿਆ ਜਾ ਰਿਹਾ ਤਾਂ ਕਿ ਜੋ ਫਸਲਾਂ ਨੂੰ ਅੱਗ ਨਾ ਲੱਗ ਸਕੇ ਤੇ ਜੇ ਬਾਈ ਚਾਂਸ ਅੱਗ ਲੱਗਦੀ ਵੀ ਹੈ ਉਸ ਨੂੰ ਜਲਦ ਤੋਂ ਜਲਦ ਕਾਬੂ ਪਾ ਲਿਆ ਜਾਵੇ। ਤੋ ਇਸ ਸੰਬੰਧ ਵਿੱਚ ਤੁਹਾਨੂੰ ਵਧੇਰੇ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ Akaal Channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।